ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ ਹੈ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ। ਇਹ ਵੀ ਗਾਲ ਨਹੀਂ ਹੈ, ਇਹ ਇਹ ਗਾਲ ਨਹੀਂ ਹੈ। ਮੇਰੀ ਕੱਲ ਪਰਸੋਂ ਜੋ ਵੀ ਇੰਟਰਵਿਊ ਆਈ ਹੈ, ਤੁਸੀਂ ਦੇਖਿਆ ਹੋਣਾ ਮੇਰਾ ਮਾਫੀਨਾਮਾ। ਸੋ ਜੋ ਕੁਝ ਮੈਂ ਮਹਿਸੂਸ ਕੀਤਾ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ ਯਾਰ ਕੁਛ ਇਸ ਤਰ੍ਹਾਂ ਦਾ ਉਹ ਕਰਨਾ ਹੈ। ਮੈਂ ਕਿਹਾ ਯਾਰ ਕੀ ਕਰਨਾ ਹੈ? ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ। ਮੈਂ ਫਿਰ ਮਾਫੀ ਕਿਸ ਗੱਲ ਦੀ ਯਾਰ? ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ, vancouver ਦੀ ਸਟੇਜ ਤੇ ਹੋਇਆ ਸੀ। ਮੈਂ ਕਿਹਾ vancouver ਦੀ ਸਟੇਜ ਤੇ ਜੋ ਵੀ ਹੋਇਆ ਸੀ ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਬੁਲਾਉਂਦੇ ਰਹੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ ਹੈ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ। ਇਹ ਵੀ ਗਾਲ ਨਹੀਂ ਹੈ, ਇਹ ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਤਾਂ ਮਹਿਸੂਸ ਹੀ ਨਹੀਂ ਕੀਤੀਆਂ ਉਹਨਾਂ ਨੇ। ਜੋ ਵੀ ਗੱਲ ਹੋਈ ਸੀ ਉਸ ਵੇਲੇ, ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗੀ ਹੈ? ਕਹਿੰਦੇ ਜੀ ਤੁਸੀਂ ਉਹਦੇ ਤੇ ਆਪਣਾ ਉਹਦੇ ਤੇ ਮੰਗ। ਮੈਂ ਤਾਂ ਕਿਹਾ ਦੂਜੇ ਦਿਨ ਹੀ ਵੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ। vancouver ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ, vancouver ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਿਆ, ਪਤਾ ਨਹੀਂ ਇੱਕ ਹੋਣੀ ਸੀ, ਐਕਚੁਅਲੀ 'ਚ ਹੋਣੀ ਹੁੰਦੀ ਹੈ। ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਹੋਣੀਆਂ ਹੁੰਦੀਆਂ ਬਾਬਾ ਜੀ। ਕਿਸੇ ਦੇ ਮੂੰਹ ਚੋਂ ਨਿਕਲਣੇ ਸੀ ਬੋਲ, ਮੇਰੇ ਲਈ ਹੋਣਾ ਸੀਗਾ, ਉਹਨਾਂ ਤੋਂ ਵੀ ਹੋਣਾ ਸੀ, ਮੇਰੇ ਤੋਂ ਵੀ ਹੋਣਾ ਸੀ, ਦੋਨਾਂ ਤੋਂ ਗਲਤੀ ਹੋਈ ਹੈ। ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗੱਦਾਰ ਪੁੱਤ ਜੰਮਿਆ, ਗੁਰਦਾਸ ਨੂੰ ਗੱਦਾਰ ਬਣਾ ਕੇ ਪੇਸ਼ ਕੀਤਾ, ਤੇ ਮੈਂ ਹੁਣ ਉਹਦੇ ਸਬੂਤ ਦਿੰਦੇ ਫਿਰਾਂ ਕਿ ਮੈਂ ਗੁਰਦਾਸ ਉਹ ਗੱਦਾਰ ਨਹੀਂ ਹੈ ਯਾਰ, ਮੈਂ ਤਾਂ ਪੰਜਾਬੀ ਲਈ ਬਹੁਤ ਕੁਝ ਕੀਤਾ। ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ? ਇਹ ਮੇਰੀ ਸੰਗਤ ਦੱਸਦੀ ਹੈ, ਮੇਰੇ ਲੋਕ ਦੱਸਦੇ ਆ, ਮੇਰੇ ਪਿਆਰ ਕਰਨ ਵਾਲੇ ਦੱਸਦੇ ਆ, ਉਹਨਾਂ ਨੂੰ ਵੀ ਪਤਾ ਹੈ ਕਿ ਇਸ ਦੀ ਗਲਤੀ ਨਹੀਂ ਹੈ, ਪਰ ਮੁੱਦਾ ਬਣਾ ਲਿਆ।
ਮਾਨ ਸਾਹਿਬ।
ਇਸ ਤੋਂ ਪਹਿਲਾਂ ਕਿ ਜਿਹੜੇ ਨਵੇਂ ਗਾਇਕ ਹੈ ਉਹ ਪੁਰਾਣੇ ਹੋ ਜਾਣ, ਉਹਨਾਂ ਨੂੰ ਆਪਣੇ ਆਪ ਨੂੰ ਲੋਕਾਂ ਦਾ ਆਦਰਸ਼ ਬਣਾਇਆ, ਲੋਕਾਂ ਨੇ, ਬੱਚਿਆਂ ਨੇ ਉਹਨਾਂ ਨੂੰ ਆਪਣਾ ਆਦਰਸ਼ ਮੰਨਿਆ, ਉਸ ਨੂੰ ਉਹਨਾਂ ਦੀ ਤੱਕੜੀ ਵਿੱਚ ਖਰਾ ਉਤਰਨ ਲਈ ਉਹਨਾਂ ਲਈ ਕੁਝ ਦੇਣਾ ਚਾਹੀਦਾ, ਉਹਨਾਂ ਨੂੰ ਇੱਕ ਸੇਧ ਵੀ ਦੇਣੀ ਚਾਹੀਦੀ, ਉਹ ਮਾਰਗਦਰਸ਼ਨ ਵੀ ਕੋਈ ਦੇਣਾ ਕਰਨਾ ਕਰਨਾ ਚਾਹੀਦਾ ਉਹਨਾਂ ਦਾ ਕਿ ਆਹ ਚੀਜ਼ ਕਰਨ ਲਈ ਮੈਂ ਨਾ ਮਤਲਬ ਕੁਝ ਕੀਤਾ ਹੈ ਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਕਰ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ। ਕੋਈ ਇਹ ਕਿਸੇ ਦੇ ਉਹ ਚੀਜ਼ ਨਹੀਂ ਹੈ, ਮਤਲਬ ਯਕੀਨ ਦੇ ਨਾਲ ਹੈ। ਤੁਸੀਂ ਆਪਣੀ ਚੀਜ਼ ਨੂੰ ਆਪਣੀ ਮਿਹਨਤ ਨਾਲ, ਲਗਨ ਨਾਲ ਔਰ ਇੱਕ ਜਜ਼ਬੇ ਦੇ ਨਾਲ ਜਦੋਂ ਵੀ ਚੱਲੋਗੇ, ਕੁਝ ਵੀ ਪ੍ਰਾਪਤ ਕਰ ਸਕਦੇ ਹੋ। ਉਹਨਾਂ ਦੇ ਮਾਰਗਦਰਸ਼ਨ ਕਰਨਾ ਚਾਹੀਦਾ ਹੈ। ਕਿਤੇ ਕਿਤੇ ਆਪਣੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚੋਂ ਇੱਕ ਚੀਜ਼ ਵਿੱਚ ਮਤਲਬ ਦਸਵੰਧ ਹੀ ਕੱਢ ਦਿੱਤਾ ਕਿ ਉਹਨਾਂ ਵਾਸਤੇ ਹੋਵੇ, ਉਹਨਾਂ ਦੇ ਪਿਆਰ ਸਤਿਕਾਰ ਵਾਸਤੇ ਹੋਵੇ, ਉਹਨਾਂ ਦੀ ਜ਼ਿੰਦਗੀ ਨੂੰ ਸੇਧ ਦੇਵੇ। ਉਹਨਾਂ ਦਾ ਜਿਹੜਾ ਅਧੂਰਾਪਣ ਹੈ ਨਾ ਬੱਚਿਆਂ ਦਾ, ਕਈ ਵਾਰੀ ਉਹ ਆਪਣੇ ਮਾਂ-ਬਾਪ ਨਾਲੋਂ ਟੁੱਟੇ ਹੁੰਦੇ ਆ, ਫੋਨ ਤੇ ਹੀ ਵਿਚਾਰੇ ਲੱਗੇ ਰਹਿੰਦੇ, ਫੋਨ ਤੇ ਹੀ ਹੈਪੀ ਬਰਥਡੇ ਹੋ ਜਾਂਦਾ, ਫੋਨ ਤੇ ਵਿਸ਼ਿਜ਼ ਦਿੰਦੇ ਨੇ, ਫੋਨ ਤੇ ਵਿਸ਼ਿਜ਼ ਲੈਂਦੇ ਨੇ। ਸੋ ਉਹਨਾਂ ਨੂੰ ਜੋੜਨਾ ਬਹੁਤ ਜ਼ਰੂਰੀ ਹੈ। ਆਪਣੇ ਨਾਲ ਜੋੜਿਆ, ਉਹਨਾਂ ਨੂੰ ਮਾਂ-ਬਾਪ ਨਾਲ ਜੋੜਨ ਵੀ ਦੀ ਵੀ ਤਾਕੀਦ ਕਰਨੀ ਚਾਹੀਦੀ ਹੈ। ਆਪਣੇ ਕੰਮ ਨਾਲ, ਆਪਣੇ ਅੰਦਰ ਦੇ ਜੋ ਸੈਲਫ ਦੇ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ। ਸੋ ਇਸ ਕਰਕੇ ਮੈਂ ਉਹ ਚਾਹੂੰਗਾ ਕਿ ਇਸ ਤੋਂ ਪਹਿਲਾਂ ਕਿ ਉਹ ਪੁਰਾਣੇ ਹੋ ਜਾਣ, ਆਪਣੇ ਆਪ ਨੂੰ ਨਵੇਲਾਪਨ ਰੱਖਣ ਲਈ ਉਹਨਾਂ ਨੂੰ, ਬੱਚਿਆਂ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ, ਜ਼ਰੂਰ ਦੇਣਾ ਚਾਹੀਦਾ। ਜੇ ਤੁਹਾਡੇ ਕੋਲੇ ਹੈਗਾ, ਤੁਹਾਡੇ ਕੋਲੇ ਕਰਾਮਾਤ ਹੈ, ਤੁਹਾਡੇ ਕੋਲੇ ਕਲਮ ਹੈ, ਤੁਹਾਡੇ ਕੋਲੇ ਇਲਮ ਹੈ, ਇਸ ਦਾ ਤੁਸੀਂ ਇਹ ਤਾਂ ਵੱਡੀਆਂ ਵੱਡੀਆਂ ਜੰਗਾਂ ਲੜਾ ਦਿੰਦੀ ਹੈ।
ਲਿਰਿਕਸ 'ਚ ਬਹੁਤ ਨਿਗਾਰ।
ਵੱਡੇ ਵੱਡੇ ਜਿਹੜੇ ਇਨਕਲਾਬ ਹੋਏ ਕਲਮ ਦੀ ਬਦੌਲਤ ਜਿੱਤੇ ਹੈ, ਤਲਵਾਰ ਤੇ ਬਾਅਦ ਚ ਆਉਂਦੀ ਹੈ।
ਪਰ ਜਿਹੜੇ ਲਿਰਿਕਸ 'ਚ ਨਿਗਾਰ ਆਇਆ, ਉਹਦੇ ਪਿੱਛੇ ਤੁਸੀਂ ਲੋਕ ਜਦੋਂ ਗਾਉਂਦੇ ਸੀਗੇ, ਤੁਹਾਡੀ ਈਰਾ ਦੇ ਲੋਕ ਜਦੋਂ ਗਾਉਂਦੇ ਸੀਗੇ, ਤੇ ਉਹ ਲਿਰਿਕਸ ਜਿਹੜੇ ਸੀਗੇ ਉਹਨਾਂ ਦੇ ਵਿੱਚ ਇੱਕ ਮਜ਼ਬੂਤੀ ਹੁੰਦੀ ਸੀ।
ਜੀ।
ਲਿਰਿਕਸ 'ਚ ਬਹੁਤ ਨਿਗਾਰ ਆਇਆ, ਉਹਨੂੰ ਕਰਨ ਲਈ ਕੀ ਐਸੀ ਅ, ਤੁਸੀਂ ਦੱਸੋਗੇ, ਸੇਧ ਕੀ ਦੇ ਚੀਜ਼ ਦੀ ਦੇਣ, ਉਹ ਆਪਣੀ ਹਿਸਟਰੀ ਨੂੰ ਪੜ੍ਹਨ, ਆਪਣੇ ਪੁਰਾਣੇ ਗਾਇਕਾਂ ਨੂੰ ਸੁਣਨ ਜਾਂ ਆਪਣੇ ਜਿਹੜੇ ਸੂਫੀਜ਼ਮ ਉਹਨੂੰ ਜ਼ਿਆਦਾ ਜਿਹੜਾ ਉਹ ਅ, ਮਤਲਬ ਕਿ ਪੜ੍ਹਨ ਸੁਣਨ, ਇਹ ਕਿ ਕਿਸ ਤਰੀਕੇ ਦੀ ਤੁਸੀਂ ਅ, ਕਹਿੰਦੇ ਹੋ ਵੀ ਸੇਧ ਦਿੱਤੀ ਜਾ ਸਕਦੀ ਹੈ ਉਹਨਾਂ ਨੂੰ?
ਮੇਰਾ ਖਿਆਲ ਹੈ
ਲਿਰਿਕਸ 'ਚ ਬਹੁਤ ਨਿਗਾਰ ਹੈ।
ਮੇਰਾ ਖਿਆਲ ਹੈ ਬੱਚੇ ਬਹੁਤ ਸਿਆਣੇ ਐ, ਐਸੀ ਗੱਲ ਨਹੀਂ ਕਿ ਤੁਸੀਂ ਉਹਨਾਂ ਨੂੰ ਸਮਝਾਓ, ਉਹ ਸਾਰਾ ਕੁਝ ਜਾਣਦੇ ਆ। ਤੁਸੀਂ ਬਾਹਲੀ ਡਿਟੇਲ ਦੇ ਵਿੱਚ ਵੀ ਉਹਨਾਂ ਨੂੰ ਕੋਈ ਬਹੁਤਾ ਸਮਝਾਉਣ ਲੱਗ ਜਾਣਾ, ਯਾਰ ਤੇਰੇ ਵਰਗੇ ਬੜੇ ਦੇਖੇ ਆ ਯਾਰ, ਸਾਨੂੰ ਪਤਾ ਹੈ ਹੈ ਉਹ ਜਾਣਦੇ ਆ, ਹਰ ਚੀਜ਼ ਜਾਣਦੇ ਆ, ਮਗਰ ਜਜ਼ਬਾਤੀ ਤੌਰ ਤੇ ਉਹ ਕੁਝ ਕਈ ਵਾਰੀ ਪਿੱਛੇ ਰਹਿ ਜਾਂਦੇ ਆ। ਉਹ ਜਿਹੜਾ ਕੁਝ ਇਸ ਵੇਲੇ ਚੱਲ ਰਿਹਾ, ਅੰਗਰੇਜ਼ੀ, ਪੰਜਾਬੀ, ਹਿੰਦੀ, ਇਹ ਜਿਹੜੀਆਂ ਲੈਂਗੁਏਜ ਸਾਰੀਆਂ ਇਕੱਠੀਆਂ ਕਰਕੇ ਉਹ ਜੋ ਬਣਾਉਂਦੇ ਆ, ਉਹਨਾਂ ਦੇ ਮੁਤਾਬਕ ਬਣਾਉਂਦੇ ਆ ਜਿਹੜੇ ਗਾਇਕ ਹੈ, ਸਿੰਗਰ ਹੈ, ਆਪਣੇ ਆਪ ਨੂੰ ਉਹ ਤਾਂ ਕਿ ਉਹਨਾਂ ਦੇ ਨਾਲ ਇਨ ਟੱਚ ਰਹਿਣ, ਉਹਨਾਂ ਦੇ ਨਾਲ ਜੁੜੇ ਰਹਿਣ, ਉਹਨਾਂ ਵਰਗੀ ਗੱਲ ਕਰਨ। ਅਸੀਂ ਆਪਣੇ ਉਹਨਾਂ ਵਰਗੇ ਬਜ਼ੁਰਗਾਂ ਵਰਗੀ ਗੱਲ ਕੀਤੀ ਸੀ ਤਾਂ ਕਿ ਅਸੀਂ ਬਜ਼ੁਰਗਾਂ ਦੇ ਨਾਲ ਅਸੀਂ ਉਹ ਕਿ ਕੋਈ ਨਚਾਵੇ ਮੁੰਡੇ ਕੁੜੀਆਂ, ਅਸੀਂ ਨਚਾਏ ਬੰਦੇ ਆ ਬਾਬੇ, ਅਸੀਂ ਨਚਾਈਏ ਜਾਂ ਮਹਿਫਿਲ ਦੇ ਵਿੱਚ ਜਾਂ ਬਾਬੇ ਜਾਂ ਬੁੜੀਆਂ, ਤੁਸੀਂ ਵੀ ਜ਼ਰਾ ਨੱਚੋ ਬਾਬਿਓ। ਅਸੀਂ ਉਸ ਵੇਲੇ ਇਹ ਗੱਲ ਕੀਤੀ ਸੀ।
ਕਿ ਬਾਬਿਆਂ ਨੂੰ ਵੀ ਨਾਲ ਲੈ ਕੇ ਜਾਓ। ਹੁਣ ਵੀ ਅਸੀਂ ਉਹ ਗਾਇਆ ਹੋਇਆ ਕਿ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ, ਰੱਬ ਨੇ ਤੋਟ ਦਿੱਤੀ ਨਾ ਤੰਗੀ, ਘਰ ਵਿੱਚ ਰੌਣਕ ਰੰਗ ਬਰੰਗੀ, ਉੱਪਰੋਂ ਸਿਹਤ ਨਾ ਉੱਪਰੋਂ ਸਿਹਤ ਜਿਨ੍ਹਾਂ ਦੀ ਚੰਗੀ, ਲੱਖ ਲੱਖ ਸ਼ੁਕਰ ਮਨਾਉਂਦੇ ਨੇ, ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਬਾਬੇ ਜਦੋਂ ਫਿਰ ਨੱਚ ਕੇ ਉੱਠਦੇ ਆ, ਬੱਚਿਆਂ ਨੂੰ ਦਿਖਾਉਂਦੇ ਆ, ਵਾਕਈ ਬੱਚੇ ਉਸ ਤਰ੍ਹਾਂ ਦੀ ਬੈਠਕ ਨਹੀਂ ਮਾਰ ਸਕਦੇ ਜਿਹੜੀ ਬਾਬੇ ਮਾਰ ਜਾਂਦੇ ਆ, ਹੈ ਨਾ?
ਅੱਜ ਤੁਹਾਡਾ ਡਫ ਅੱਜ ਤੁਹਾਡੀ ਡਫਲੀ ਤੇ ਤੁਹਾਡੇ ਜਿਹੜਾ ਉਹ ਹੈਗਾ ਘੁੰਗਰੂ, ਉਹ ਮਿਸ ਕਰ ਰਹੇ ਹਾਂ।
ਹਾਂ, ਮਿਸ ਕਰ ਹਰ ਵੇਲੇ ਉਹ ਨਾਲ ਰੱਖੀਆਂ ਵੀ ਨਹੀਂ ਜਾਂਦੀਆਂ ਚੀਜ਼ਾਂ, ਕਿਉਂਕਿ ਉਹ ਚੀਜ਼ਾਂ ਸਾਂਭਣ ਯੋਗ ਨੇ ਬਸ।
ਮਾਨ ਸਾਹਿਬ, ਤੁਹਾਡੀ ਡਫਲੀ ਤਾਂ ਅਸੀਂ ਮਿਸ ਕਰ ਰਹੇ ਹਾਂ, ਲੇਕਿਨ ਉਹਨਾਂ ਨੇ ਜਿਹੜਾ ਜ਼ਿਕਰ ਕੀਤਾ, ਉਸੇ ਨਾਲ ਸੰਬੰਧਿਤ ਮੇਰਾ ਸਵਾਲ ਸੀਗਾ, ਤੇ ਇਹ ਤੁਸੀਂ ਹੋ ਸਕਦਾ ਬੜੀ ਵਾਰੀ ਤੁਹਾਨੂੰ ਪੁੱਛਿਆ ਗਿਆ ਹੋਵੇ, ਇਹ ਅ, ਡਫਲੀ ਦਾ ਤੇ ਤੁਹਾਡਾ ਸਾਥ ਕਿਵੇਂ ਬਣਿਆ ਸੀ ਤੇ ਤੁਸੀਂ ਕਿਵੇਂ ਚੁਣਿਆ ਸੀ?
ਹਾਂ ਹਾਂਜੀ, ਆ ਡਫਲੀ ਪਟਿਆਲੇ ਜਦੋਂ ਅਸੀਂ ਹੁੰਦੇ ਸੀਗੇ ਤਾਂ ਹਾਕਮ ਸੂਫੀ ਜੀ, ਤੁਸੀਂ ਸੁਣੇ ਹੋਣੇ ਆ, ਬਹੁਤ ਪਿਆਰਾ ਨਾਮ ਸੀ, ਬਹੁਤ ਪਿਆਰਾ ਗਾਇਕ, ਸ਼ਾਇਰ ਵੀ ਬਹੁਤ ਕਮਾਲ, ਮੇਰੇ ਪਿੰਡ ਦਾ ਸੀ, ਮੇਰਾ ਗਰਾਈਂ ਸੀ। ਔਰ ਉਹ ਨਾਭਾ ਕਾਲਜ ਦੇ ਵਿੱਚ ਉਸ ਵੇਲੇ ਡਰਾਇੰਗ ਟੀਚਰ ਦੀ ਤਿਆਰੀ ਕਰ ਰਿਹਾ ਸੀ, ਮੈਂ ਫਿਜ਼ੀਕਲ ਟੀਚਰ ਦੀ ਤਿਆਰੀ ਕਰ ਰਿਹਾ ਸੀ। ਉਹ ਕਹਿੰਦਾ ਯਾਰ ਮੈਂ ਇੱਕ ਤੂੰਬੀ ਲੈਣੀ ਹੈ। ਮੈਂ ਕਿਹਾ ਚੱਲ ਆਪਾਂ ਚੱਲਦੇ ਹਾਂ। ਨਾਗੀ ਹੁੰਦੇ ਸੀ ਉਦੋਂ, ਨਾਗੀ ਦੀਆਂ ਦੋ ਪਰਿਵਾਰ ਹੁੰਦੇ ਸੀ ਉਦੋਂ, ਇੱਕੋ ਹੀ ਹੁੰਦਾ ਸੀਗਾ, ਉਹਨਾਂ ਦੀ ਦੁਕਾਨ ਹੁੰਦੀ ਸੀ। ਉਹਦੇ 'ਤੇ ਜਾ ਕੇ ਅਸੀਂ ਗਏ ਅਤੇ ਉਹ ਆਪਣੀ ਤੂੰਬੀ ਦੇਖਣ ਲੱਗ ਗਿਆ। ਮੈਨੂੰ ਇਹ ਟੰਗੀ ਪਈ ਦਿਖ ਗਈ ਡਫਲੀ, ਉਹ ਚਮੜੇ ਦੀ ਹੁੰਦੀ ਸੀ ਉਸ ਵੇਲੇ। ਉਸ ਤੋਂ ਬਾਅਦ ਇਹਦੇ 'ਤੇ ਉਹ ਮੇਰਾ ਖਿਆਲ ਹੈ ਕੁਛ ਹੋਰ ਤਰੀਕੇ ਦੀ ਬਣਾਈ ਗਈ ਹੈ, ਆਧੁਨਿਕ ਤਰੀਕੇ ਨਾਲ। ਮੈਂ ਉਸ ਵੇਲੇ ਉਹਨੂੰ ਚੱਕਿਆ, ਉੱਤੇ ਮੈਂ ਅੰਗੂਠੇ ਦਾ ਠੋਲਾ ਜਿਹਾ ਮਾਰਿਆ ਉਹਦੇ 'ਤੇ, ਅਤੇ ਉਹਦੇ ਜਡਮ ਦੀ ਆਵਾਜ਼ ਨਿਕਲੀ। ਮਤਲਬ ਓਮ ਦਾ ਉਚਾਰਨ ਨਹੀਂ ਜਾਂਦੇ, ਓਮ। ਅਤੇ ਅਸੀਂ ਜਾ ਜਦੋਂ ਹੁੰਦੇ ਸੀ ਨਾ ਕਾਲਜ ਦੇ ਵਿੱਚ, ਜਦੋਂ ਸਾਨੂੰ ਫਰਮਾਇਸ਼ ਆਉਣੀ, ਭਾਜੀ ਸੁਣਾਓ, ਬਾਬੇ ਸੁਣਾਓ, ਤਾਂ ਉਦੋਂ ਸੁਣਾਉਣ ਲਾਈ ਬੇਕਦਰਾਂ ਨਾਲ ਯਾਰੀ ਕੇ ਟੁੱਟ ਗਈ ਤੜਕ ਕਰ। ਮੈਂ ਹੁਣ ਵਜਾ ਨਹੀਂ ਸਕਦਾ, ਆ ਮੇਰੇ ਅੱਟਣ ਅਜੇ ਤੱਕ ਵੀ ਪਿਆ ਹੋਇਆ। ਮੇਜ਼ ਵਜਾਉਂਦੇ ਹੁੰਦੇ ਸੀ, ਕਿਉਂਕਿ ਕਈ ਵਾਰੀ ਮੇਜ਼ ਸਖਤ ਹੁੰਦਾ ਸੀ, ਉਹਦੇ 'ਚੋਂ ਆਵਾਜ਼ ਕੱਢਣੀ ਤੇ ਜ਼ੋਰ ਦੀ ਮਾਰਨਾ ਪੈਂਦਾ ਸੀ। ਕਈ ਵਾਰੀ ਉਹ ਸੌਫਟ ਲੈ ਸੌਫਟ ਜਿਹੜੀ ਲੱਕੜ ਹੁੰਦੀ ਸੀ, ਉਹਦੇ 'ਚੋਂ ਥੋੜ੍ਹਾ ਜਿਹਾ ਮਾਰਨ ਵਾਲੇ ਹੁੰਦੇ ਸੀ। ਅਤੇ ਇਹ ਤਾਂ ਫਿਰ ਉਹ ਚਮੜਾ ਸੀ, ਕਿਉਂਕਿ ਜਿਹੜਾ ਬਣਿਆ ਇਸੇ ਵਾਸਤੇ। ਪਹਿਲਾਂ ਮੈਂ ਮੈਂ ਬੋਰਦਾ ਲੈਂਦਾ ਬੱਕਰਾ, ਜਦੋਂ ਤੂੰਬੀ 'ਤੇ ਚੜ੍ਹ ਜਾਂਦਾ ਫਿਰ ਤੁਮ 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 ਬੋਲਦਾ। ਮੈਂ ਮੈਂ ਬੱਕਰੇ ਦੀ ਮਾਰ ਕੇ ਤੂੰਬੇ ਖੱਲ ਮੜਾਉਣ। ਮੈਂ ਮੈਂ ਮਤਲਬ ਈਗੋ, ਮੈਂ ਮੈਂ ਬੱਕਰੇ ਦੀ ਮਾਰ ਕੇ ਤੂੰਬੇ ਖੱਲ ਮੜਾਉਣ, ਜਦ ਤੱਕ ਮੈਂ ਮੈਂ ਨਾ ਮਰੇ ਤੂੰ ਤੂੰ ਬੋਲੇ ਕੌਣ। ਸੁਣਦੀ ਸੁਣਦੀ ਮੈਂ ਮਰੀ ਮਰੀਆਂ ਲੱਖ ਕਰੋੜ। ਸੁਣਦੀ ਸੁਣਦੀ ਮੈਂ ਮਰੀ ਮੈਂ ਸੁਣਦੀ ਸੁਣਦੀ ਮੈਂ ਮਰੀ ਮਰੀਆਂ ਲੱਖ ਕਰੋੜ, ਜਿਸ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਕੀ ਲੋੜ ਹੈ। ਸ਼ਾਂਤ ਹੋ ਜਾਂਦਾ ਮੇਰਾ।
ਉਹ ਗੀਤ ਸੀ ਦਿਲ ਦਾ ਮਾਮਲਾ, ਦਿਲ ਦਾ ਮਾਮਲਾ ਹੈ, ਮਾਮਲਾ ਗੜਬੜ ਹੈ, ਪੀੜ ਤੇਰੇ ਜਾਣ ਦੀ, ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਸੱਜਣਾ ਵੇ ਨਹੀਂ ਉਹ ਝਗੜੇ ਕਰੀਂਦੇ, ਇੰਜ ਨਹੀਂ ਕਰੀਂਦੇ। ਇਹ ਗੀਤ ਜਦੋਂ ਮਤਲਬ ਪਹਿਲੀ ਵਾਰੀ ਆਏ, ਉਹਨਾਂ ਨੂੰ ਗੀਤਾਂ ਨੂੰ ਲੈ ਕੇ ਹੀ ਹਰੀਦੱਤ ਜੀ ਨੇ ਫਿਲਮ ਬਣਾਤੀ, ਮਾਮਲਾ ਗੜਬੜ ਹੈ।
ਕਰ
ਮਗਰ ਦਿਲ ਦਾ ਮਾਮਲਾ ਸੀ ਉਹਦਾ ਨਾਮ। ਮਗਰ ਦਿਲ ਦਾ ਮਾਮਲਾ ਮੇਹਰ ਮਿੱਤਲ ਜੀ ਨੇ, ਜਿਹੜੇ ਸਾਡੇ ਕਾਮੇਡੀਅਨ, ਟੌਪ ਦੇ ਕਾਮੇਡੀਅਨ ਰਹੇ ਨੇ, ਉਹਨਾਂ ਨੇ ਆਪਣੇ ਨਾਮ ਤੇ ਰਜਿਸਟਰ ਕਰਵਾ ਲਿਆ ਕਿ ਮੈਂ ਫਿਲਮ ਬਣਾਉਣੀ, ਉਹਦਾ ਨਾਂ ਰੱਖੂੰਗਾ ਦਿਲ ਦਾ ਮਾਮਲਾ। ਹੁਣ ਸਾਨੂੰ ਹੁਣ ਨਾਂ ਨਾ ਸੁਝੇ ਉਸ ਫਿਲਮ ਦਾ, ਉਹ ਕਹਿੰਦੇ ਚਲੋ ਫਿਰ ਆਪਾਂ ਐਂ ਕਰਦੇ ਹਾਂ, ਦਿਲ ਦਾ ਮਾਮਲਾ ਤਾਂ ਨਹੀਂ ਮਿਲਿਆ, ਹੁਣ ਚਲੋ ਮਾਮਲਾ ਗੜਬੜ ਰੱਖਦੇ ਹਾਂ। ਉਹ ਫਿਰ ਉਹਦੇ 'ਚ ਸਾਰੇ ਗਾਣੇ ਜਿਹੜੇ ਮੇਰੇ ਪ੍ਰਚਲਿਤ ਸੀਗੇ, ਮਸ਼ਹੂਰ ਸੀ, ਉਹ ਟਰੱਕਾਂ ਵਾਲੇ, ਉਹ ਜਿਹੜੇ ਮੈਂ ਟਰੱਕ ਲੋਡ ਹੁੰਦੇ ਸੀ ਤੇ ਵਿਕ ਜਾਂਦੇ ਸੀਗੇ।
ਜੀ,
ਬੜੀ ਕਿਰਪਾ ਸੀ ਗੁਰੂ ਮਹਾਰਾਜ ਦੀ। ਜਦੋਂ ਮੋਹਰ ਲੱਗਦੀ ਹੈ ਨਾ ਉਹਦੀ ਸੱਚੀ ਸਰਕਾਰ ਦੀ, ਸੌ ਰੱਬ ਦੀ ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ।
ਕਿਆ ਬਾਤ।
ਸੋ ਮੋਹਰ ਐਸੀ ਲੱਗੀ ਵੀ ਦਿਲ ਦੇ ਮਾਮਲੇ ਦੇ ਉੱਤੇ, ਕਿਉਂਕਿ ਦੂਰਦਰਸ਼ਨ ਤੋਂ ਸ਼ੁਰੂ ਹੋਏ ਬਾਬਾ ਜੀ।
ਜੀ ਜੀ
ਮੇਰਾ ਦੂਰਦਰਸ਼ਨ ਜਿਹੜਾ ਅਕੀਦਾ ਹੈ, ਮੇਰੀ ਬੰਦਗੀ ਹੈ, ਪੂਜਾ ਹੈ, ਪਾਠ ਹੈ, ਕਿਉਂਕਿ ਉੱਥੋਂ ਹੀ ਤਾਂ ਮੇਰਾ ਸ਼ੁਰੂਆਤ ਹੋਇਆ ਸੀ। ਮੈਂ ਅਜੇ ਵੀ ਜਦੋਂ ਜਾਂਦਾ ਉੱਥੇ ਪਹਿਲਾਂ ਨਮਸਕਾਰ ਉਹਦੀ ਦੇਹੜੀ ਨੂੰ ਕਰਦਾ,
ਜੀ
ਉਹਦੀ ਦੇਹਲੀ ਤੇ ਮੱਥਾ ਟੇਕਦਾ ਕਿ ਇਸ ਜਗ੍ਹਾ ਤੋਂ ਮੇਰੀ ਰੋਟੀ ਰੋਜ਼ੀ ਸ਼ੁਰੂ ਹੋਈ, ਇਸ ਰੋਟੀ ਤੋਂ, ਇਸ ਜਗ੍ਹਾ ਤੋਂ ਮੈਨੂੰ ਮਾਣ ਸਤਿਕਾਰ ਮਿਲਿਆ। ਤਾਂ ਇਹ ਇਹ ਚੀਜ਼ਾਂ ਮਤਲਬ ਉਸ ਵੇਲੇ ਦੀਆਂ ਮੈਂ ਹੁਣ ਬਿਆਨ ਨਹੀਂ ਕਰ ਸਕਦਾ ਕਿ ਉਹ ਟਰੱਕ ਜਿਹੜੇ ਜਾਂਦੇ ਸੀਗੇ, ਉਹ ਕੈਸਟ ਜਿਹੜੀ ਹੁੰਦੀ ਸੀ, ਉਹਦਾ ਕੈਸਟ ਦਾ ਸਵਾਦ ਬੜਾ ਹੁੰਦਾ, ਕਿਤੇ ਉਹ ਟੇਢੀ ਵੀ ਹੋ ਜਾਂਦੀ ਸੀ, ਫਿਰ ਪੈਨਸਲ ਪਾ ਕੇ ਨਾ ਉਹਦੇ 'ਚ
ਜੀ। ਉਹਨੂੰ ਚੂੜੀ ਉਹਨੂੰ ਚੂੜੀ ਵੀ ਦਿੰਦੇ ਸੀ।
ਉਹਦੀਆਂ ਚੂੜੀਆਂ।